ਕਹਿੰਦੇ ਨੇ ਵੱਡੀ ਉਮਰ ਸੀ ਮਰਦਾਨੇ ਦੀ ਗੁਰੂ ਨਾਨਕ ਨਾਲੋਂ, ਤੇ ਸੱਚੇ ਪਾਤਸ਼ਾਹ ਨੇ ਬੜੇ ਪਿਆਰ ਨਾਲ ਰੱਖਿਆ। ਕਹਿੰਦੇ ਨੇ ਹੁਣ ਆ ਰਿਹਾ ਜੀ ਵਕਤ ਅਖੀਰ ਦਾ, ਅਖੀਰੀ ਵਕਤ ਆਇਆ ਮਰਦਾਨੇ ਦਾ। ਇਹ ਜਿਹੜੀ ਕਿਤਾਬ ਹੈ ਨਾ ਬੋਲ ਮਰਦਾਨਿਆ, ਇਹਦਾ ਪੰਨਾ ਨੰਬਰ 299 ਹੈ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ। ਲਾਸਟ ਪੰਨਾ ਹੈ ਕਿਤਾਬ ਦਾ। ਜਦੋਂ ਤੱਕ ਬੰਦਾ ਉੱਥੋਂ ਤੱਕ ਪਹੁੰਚਦਾ ਨਾ, ਸੱਚੀ ਗੱਲ ਹੈ, ਮਹਾਰਾਜ ਦੀ ਹਜ਼ੂਰੀ 'ਚ ਬੈਠਾ, ਪੱਥਰ ਦਿਲ ਵੀ ਪਸੀਜ ਜਾਂਦਾ ਵੀ ਇੰਨਾ ਪ੍ਰੇਮ ਸੀ ਗੁਰੂ ਨਾਨਕ ਦਾ ਤੇ ਮਰਦਾਨੇ ਦਾ, ਇੰਨਾ ਪ੍ਰੇਮ ਸੀ, ਪੱਥਰ ਦਿਲ ਵੀ ਪਿਘਲ ਜਾਂਦੇ ਨੇ। ਕਹਿੰਦੇ ਪੱਖੋਕਿਆਂ ਦੇ ਕੋਲ ਪਿੰਡ ਸੀ ਉਧਰ ਪਾਕਿਸਤਾਨ ਕੋਲ, ਕੀਰਤਨ ਕਰਕੇ ਆ ਰਹੇ ਨੇ। ਗੁਰੂ ਨਾਨਕ ਨੂੰ ਵੀ ਪਤਾ ਵੀ ਅੱਜ ਦਾ ਦੀਵਾਨ ਆਖਰੀ ਸੀ, ਅੱਜ ਇਹਦੇ ਨਾਲ ਕੀਤਾ ਕੀਰਤਨ ਆਖਰੀ ਸੀ। ਬਾਬੇ ਨੂੰ ਵੀ ਪਤਾ ਹੈ। ਮਰਦਾਨਾ ਬੋਲਿਆ, ਕਹਿੰਦਾ ਬਾਬਾ, ਹਾਂ ਮਰਦਾਨਿਆ, ਬਾਬਾ ਇਦਾਂ ਲੱਗਦਾ ਵੀ ਅੱਜ ਵਕਤ ਅਖੀਰ ਆ ਗਿਆ। ਕਿਉਂ ਮਰਦਾਨੇ, ਐਵੇਂ ਕਿਉਂ ਲੱਗਦਾ? ਕਹਿੰਦਾ ਬਾਬਾ ਦਿਨ ਤੇ ਅੱਗੇ ਵੀ ਚੜ੍ਹਦਾ ਸੀ, ਛਿਪਦਾ ਸੀ, ਪਤਾ ਹੀ ਨਹੀਂ ਸੀ ਲੱਗਦਾ। ਸਾਹ ਅੱਗੇ ਵੀ ਆਉਂਦਾ ਸੀ, ਅੱਗੇ ਜਾਂਦਾ ਸੀ, ਪਤਾ ਨਹੀਂ ਲੱਗਦਾ। ਪਰ ਬਾਬਾ ਹੁਣ ਸਾਹ ਨੇ ਨਾ ਜਿਹੜੇ ਔਖੇ ਔਖੇ ਆਉਣ ਲੱਗ ਪਏ, ਸਾਹ ਡੂੰਘੇ ਡੂੰਘੇ ਆਉਣ ਲੱਗ ਪਏ। ਬਾਬਾ ਅੱਗੇ ਤੇ ਪਹਾੜਾਂ ਤੇ ਵੀ ਚੜ੍ਹ ਜਾਂਦਾ ਸਾਂ, ਤੂੰ ਕਿਹਾ ਵਲੀ ਕੰਧਾਰੀ ਕੋਲੇ ਜਾ, ਮੈਂ ਉੱਥੇ ਵੀ ਪਹੁੰਚ ਗਿਆ। ਹੁਣ ਕਰਾਂ ਕੀ ਬਾਬਾ, ਇੱਕ ਪੈਰ ਨਹੀਂ ਪੁੱਟਿਆ ਜਾ ਰਿਹਾ ਮੇਰੇ ਤੋਂ। ਕਹਿੰਦੇ ਇੱਕ ਦਰਖਤ ਆਇਆ, ਮਹਾਰਾਜ ਨੇ ਉਹਦੇ ਕਹਿੰਦੇ ਲੈ ਕੋਈ ਨਹੀਂ ਇੱਥੇ ਬਹਿ ਜਾ। ਮਰਦਾਨੇ ਨੂੰ ਬਹਾਇਆ, ਗੱਲਾਂ ਕਰਨ ਲੱਗ ਪਏ। ਧਿਆਨ ਨਾਲ ਸੁਣਿਓ, ਗੁਰੂ ਨਾਨਕ ਤੇ ਮਰਦਾਨੇ ਦੀ ਆਖਰੀ ਵਾਰਤਾਲਾਪ। ਮਹਾਰਾਜ ਹੱਸਦੇ ਹੱਸਦੇ ਪੁੱਛਦੇ ਆ, ਮਰਦਾਨਿਆ ਭਲਾ ਜੇ ਤੂੰ ਅੱਜ ਮਰ ਵੀ ਗਿਆ ਤੇ ਤੇਰੇ ਮਰਨ ਤੋਂ ਬਾਅਦ ਫਿਰ ਕੋਈ ਇੱਥੇ ਤਕੜੀ ਵੱਡੀ ਸਾਰੀ ਕੋਈ ਕਬਰ ਬਣਾ ਦਈਏ, ਮਜ਼ਾਰ, ਬਾਬਾ ਮਰਦਾਨਾ ਨਾਮ ਲਿਖ ਦਿਆਂਗੇ, ਲੋਕੀ ਪੂਜਣ ਆਉਣਗੇ, ਦੁਨੀਆ ਪੂਜਣ ਵਾਸਤੇ ਆਏਗੀ। ਮਰਦਾਨਾ ਕਹਿੰਦਾ ਬਾਬਾ ਚੰਮ ਦੀ ਸਮਾਧ ਚੋਂ ਕੱਢ ਕੇ ਇੱਟਾਂ ਦੀ ਸਮਾਧ ਵਿੱਚ ਨਾ ਵਾੜੀਂ, ਜੇ ਜਗ੍ਹਾ ਹੀ ਰੱਖਣੀ ਹੈ ਤੇ ਆਪਣੇ ਦਿਲ ਵਿੱਚ ਰੱਖੀਂ ਵੀ ਕੋਈ ਰਹਿੰਦਾ ਹੁੰਦਾ ਸੀ। ਮਰਦਾਨਾ ਕਹਿੰਦਾ ਬਾਬਾ ਮੈਂ ਦੁਨੀਆ ਤੋਂ ਜਾਣਾ ਨਹੀਂ, ਮੈਂ ਤੇਰੇ ਕੋਲ ਰਿਹਾਂ ਤੇ ਮੈਂ ਤੇਰੇ ਵਿੱਚ ਸਮਾਉਣਾ ਚਾਹੁੰਦਾ। ਕਿੱਡੀ ਵੱਡੀ ਗੱਲ ਹੈ ਬਾਬਾ, ਨਾਲ ਤੇਰੇ ਰਿਹਾਂ, ਮੈਨੂੰ ਪਤਾ ਸਰੀਰ ਦੀ ਮੌਤ ਹੈ, ਰੂਹਾਂ ਦੀ ਥੋੜਾ ਹੁੰਦੀ ਹੈ। ਬਾਬਾ ਦੁਨੀਆ 'ਚੋਂ ਜਾਵਾਂਗਾ, ਸਰੀਰ ਮਰ ਜਾਏਗਾ, ਪਰ ਮੈਂ ਚਾਹੁੰਦਾ ਵੀ ਤੇਰੇ ਨਾਲ ਮੇਰਾ ਨਾਂ ਜੁੜ ਜਾਏ। ਲੋਕੀ ਕਹਿਣ ਇਹ ਯਾਰ ਹੈ ਨਾਨਕ ਦਾ, ਇਹ ਮਿੱਤਰ ਹੈ ਨਾਨਕ ਦਾ। ਬਾਬਾ ਨਾਨਕ ਕਹਿੰਦਾ ਲੈ ਫਿਰ ਇਹ ਗੱਲ ਤੇਰੇ ਨਾਲ ਪੱਕਾ ਵਾਅਦਾ ਰਿਹਾ ਮਰਦਾਨਿਆ, ਜਿੱਥੇ ਜਿੱਥੇ ਨਾਨਕ ਦਾ ਜ਼ਿਕਰ ਆਏਗਾ ਨਾਲ ਮਰਦਾਨੇ ਦਾ ਵੀ ਜ਼ਰੂਰ ਆਏਗਾ। ਭਾਈ ਗੁਰਦਾਸ ਜੀ ਅੱਜ ਤੱਕ ਕਹਿੰਦੇ ਨੇ ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਨਾਨਕ ਬਿਨਾ ਮਰਦਾਨਾ ਪੂਰਾ ਨਹੀਂ ਹੋ ਸਕਦਾ, ਮਰਦਾਨੇ ਬਿਨਾ ਨਾਨਕ ਵੀ ਪੂਰਾ ਨਹੀਂ ਹੋ ਸਕਦਾ। ਕਹਿੰਦੇ ਨੇ ਮਰਦਾਨਾ ਕਹਿੰਦਾ ਸੱਚੇ ਪਾਤਸ਼ਾਹ ਇੱਥੇ ਪੈ ਜਾ, ਮੈਂ ਪੈ ਗਿਆ, ਲੰਮਾ ਲੇਟ ਗਿਆ। ਅਸਮਾਨ ਵਿੱਚ ਉੱਡਦੇ ਹੋਏ ਪੰਛੀ ਦਿਸਦਾ, ਦੇਖਦਾ ਨਾ ਮਰਦਾਨਾ, ਤੇ ਸਾਹਾਂ ਦੀ ਡੋਰ ਜੋ ਟੁੱਟਦੀ ਐਵੇਂ ਹੀ ਹੁੰਦਾ। ਮਰਦਾਨਾ ਕਹਿੰਦਾ ਬਾਬਾ ਆ ਹੁਣ ਤਾਂ ਪੰਛੀ ਉੱਡਦੇ ਫਿਰਦੇ ਸੀ, ਕਿੱਧਰ ਗਏ? ਬਾਬਾ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਮਰਦਾਨਿਆਂ ਪੰਛੀ ਤੇ ਹੁਣ ਵੀ ਉੱਡ ਰਹੇ ਨੇ, ਉੱਡਦੇ ਰਹਿਣਗੇ ਪੰਛੀ। ਅਸਲ 'ਚ ਗੱਲ ਪਤਾ ਕੀ ਹੈ, ਤੇਰੀ ਸੁਰਤ ਵੀ ਉਡਾਰੀ ਮਾਰ ਰਹੀ ਹੈ, ਕਿਤੇ ਦਿਸਦੇ ਨੇ ਕਿਤੇ ਨਹੀਂ ਦਿਸਦੇ। ਜਾਣ ਲੱਗਿਆ ਫਿਰ ਕਿਹਾ ਮਰਦਾਨੇ ਨੇ, ਬਾਬਾ ਅੱਜ ਵਿਛੜਾਂਗੇ, ਪਤਾ ਨਹੀਂ ਕਦੋਂ ਮਿਲਾਂਗੇ ਕਿ ਨਾ, ਅੱਜ ਦੇ ਵਿਛੜੇ ਫਿਰ ਮਿਲਾਂਗੇ ਕਿ ਨਾ, ਮੈਨੂੰ ਨਹੀਂ ਪਤਾ ਵੀ ਮੈਂ ਨਾਨਕ ਨੂੰ ਮਿਲਣਾ ਕਿ ਨਹੀਂ ਮਿਲਣਾ। ਮੇਰੇ 'ਚ ਤਾਕਤ ਨਹੀਂ ਮੈਂ ਨਾਨਕ ਲੱਭ ਸਕਾਂ, ਨਾਨਕ ਵਿੱਚ ਤਾਕਤ ਹੈ, ਮਰਦਾਨਾ ਲੱਭ ਲੇਗਾ। ਬਾਬਾ ਜੇ ਕਿਤੇ ਫੇਰ ਕਦੇ ਮਿਲ ਗਿਆ ਨਾ ਮੈਨੂੰ, ਕਿਤੇ ਦਰਗਾਹ ਵਿੱਚ, ਕਿਤੇ ਸੱਚਖੰਡ ਵਿੱਚ, ਕਿਤੇ ਅਗਲੇ ਜਨਮ ਵਿੱਚ। ਮਰਦਾਨਾ ਕਹਿੰਦਾ ਬਾਬਾ ਮੈਨੂੰ ਸਿਆਣ ਤੇ ਲਏਗਾ ਨਾ? ਇਹ ਕਿਹਾ ਅੱਜ ਚੱਲੇ ਆ ਬਾਬਾ, ਸਿਆਣ ਤੇ ਲਏਗਾ ਨਾ? ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮਰਦਾਨਿਆ ਪਹਿਲਾਂ ਵੀ ਤੈਨੂੰ ਮੈਂ ਹੀ ਸਿਆਣਿਆ ਸੀ, ਅੱਜ ਵੀ ਤੇਰੀ ਪਹਿਚਾਣ ਮੇਰੇ ਨਾਲ ਹੀ ਹੈ। ਮਰਦਾਨਿਆ ਜਦੋਂ ਜਦੋਂ ਮਰਦਾਨੇ ਦੀ ਸੋਚ ਵਾਲੇ ਗੁਰਮੁਖ ਪੈਦਾ ਹੋਣਗੇ ਉਦੋਂ ਉਦੋਂ ਨਾਨਕ ਵੀ ਆਪੇ ਮਿਲ ਜਾਣਗੇ, ਲੱਭਣਾ ਨਹੀਂ ਪੈਣਾ ਨਾਨਕ, ਨਾਨਕ ਆਪੇ ਆ ਜਾਂਦਾ। ਮਰਦਾਨਿਆ ਨਾਨਕ ਤੇ ਖੂਹ ਵਰਗਾ ਹੈ, ਮਿੱਠਾ ਪਾਣੀ ਹੈ, ਪਰ ਗੱਲ ਇਹ ਕਿਸੇ ਵਿੱਚ ਮਰਦਾਨੇ ਵਰਗੀ ਪਿਆਸ ਹੋਵੇ, ਜਦੋਂ ਪਿਆਸ ਹੋਵੇ ਨਾ ਬੰਦਾ ਕੋਹਾਂ ਮੀਲ ਤੇ ਖੂਹ ਵੀ ਲੱਭ ਲੈਂਦਾ। ਗੁਰੂ ਨਾਨਕ ਉਹ ਖੂਹ ਹੈ ਮਿੱਠੇ ਪਾਣੀ ਦਾ। ਮਰਦਾਨੇ ਅੰਦਰ ਪਿਆਰ ਪੈਦਾ ਕਰੀ, ਅੰਦਰ ਸ਼ਰਧਾ ਪੈਦਾ ਕਰੀ, ਮੈਂ ਮਿਲ ਪਾਂਗਾ ਤੈਨੂੰ, ਕੋਈ ਬਹੁਤਾ ਦੂਰ ਨਹੀਂ। ਕਹਿੰਦੇ ਨੇ ਹੌਲੀ ਹੌਲੀ ਮਰਦਾਨੇ ਦੀਆਂ ਅੱਖਾਂ ਕਦੇ ਬੰਦ ਹੁੰਦੀਆਂ ਨੇ, ਕਦੇ ਖੁੱਲਦੀਆਂ ਨੇ, ਆਪਣੀਆਂ ਬੁਝਾਰਤਾਂ ਜਿਹੀਆਂ ਪਾਉਂਦਾ ਰਹਿੰਦਾ।
ਕਹਿੰਦੇ ਨੇ ਜਦੋਂ ਬੇਹੋਸ਼ ਹੋਇਆ ਨਾ ਥੋੜਾ ਜਿਹਾ, ਫੇਰ ਥੋੜਾ ਜਿਹਾ ਦੁਬਾਰਾ ਹੋਸ਼ ਵਿੱਚ ਆਇਆ ਤੇ ਕੀ ਵੇਖਿਆ? ਗੁਰੂ ਨਾਨਕ ਸਾਹਿਬ ਦੀ ਗੋਦੀ ਵਿੱਚ ਮਰਦਾਨੇ ਦਾ ਸਿਰ ਰੱਖਿਆ ਹੋਇਆ ਸੀ। ਸੱਚੇ ਪਾਤਸ਼ਾਹ ਜੀ ਨੇ ਆਪਣੀ ਗੋਦੀ ਦੇ ਵਿੱਚ ਮਰਦਾਨੇ ਦਾ ਸਿਰ ਰੱਖਿਆ, ਅੱਖਾਂ ਬੰਦ ਨੇ ਤੇ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਜੀ ਦੀ ਅੱਖ ਵਿੱਚੋਂ ਇੱਕ ਅੰਮ੍ਰਿਤ ਦੀ ਬੂੰਦ ਡਿੱਗੀ ਵੈਰਾਗ ਦੀ, ਕਿਉਂਕਿ ਵਿਛੋੜਾ ਜਦੋਂ ਹੋਵੇ ਕੁਦਰਤੀ ਗੱਲ ਹੈ। ਇੱਕ ਵੈਰਾਗ ਦੀ ਹੰਝੂ ਡਿੱਗਿਆ ਜਦੋਂ, ਅੱਥਰ ਡਿੱਗੀ, ਮਰਦਾਨੇ ਦੀ ਅੱਖ ਤੇ ਵੱਜੀ ਆ ਕੇ। ਮਰਦਾਨੇ ਦੀ ਅੱਖ ਖੁੱਲੀ, ਕਹਿੰਦਾ, ਬਾਬਾ ਆ ਕੀ, ਇਹ ਕਿਉਂ ਹੋਇਆ? ਬਾਬਾ, ਮੈਂ ਤਾਂ ਤੈਨੂੰ ਹੱਸਦੇ ਨੂੰ ਵੇਖਿਆ, ਮੈਂ ਤਾਂ ਬਾਣੀ ਗਾਉਂਦੇ ਨੂੰ, ਰੋਂਦਾ ਤੇ ਕਦੇ ਵੇਖਿਆ ਹੀ ਨਹੀਂ ਸੀ। ਮਰਦਾਨਾ ਮਹਾਰਾਜ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਤੂੰ ਕਿਹਾ ਹੈ ਨਾ ਵੀ ਆਪਣੇ ਆਪ ਵਿੱਚ ਸਮਾ ਲੈ? ਕਹਿੰਦੇ ਹਾਂ। ਮਹਾਰਾਜ ਕਹਿੰਦੇ ਬਸ ਸਮਾਇਆ ਗਿਆ। ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ, ਸੰਪੂਰਨ ਥੀਆ ਰਾਮ। ਲੈ ਮਰਦਾਨਿਆ, ਅੱਜ ਤੂੰ ਨਾਨਕ ਵਿੱਚ ਸਮਾ ਗਿਆ, ਨਾਨਕ ਤੇਰੇ ਵਿੱਚ ਸਮਾ ਗਿਆ। ਆਖੋ ਸਤਨਾਮ। ਜਦੋਂ ਇੰਨੀ ਗੱਲ ਕਹੀ, ਮਰਦਾਨਿਆ ਤੂੰ ਛੋਹ ਮੰਗੀ ਸੀ ਨਾ, ਤੈਨੂੰ ਛੋਹ ਦਿੱਤੀ। ਮਰਦਾਨਿਆ ਕੀਰਤਨ ਮੰਗਿਆ ਸੀ ਨਾ, ਕੀਰਤਨ ਦਿੱਤਾ। ਮਰਦਾਨਿਆ ਚਰਨ ਮੰਗੇ ਸੀ, ਤੈਨੂੰ ਚਰਨ ਦਿੱਤੇ। ਅੱਜ ਤੂੰ ਸਾਡੇ ਤੋਂ ਗੋਦ ਮੰਗੀ ਹੈ, ਸਦਾ ਲਈ ਗੁਰੂ ਨਾਨਕ ਦੀ ਗੋਦ ਵੀ ਮਰਦਾਨਿਆ ਤੇਰੇ ਵਾਸਤੇ ਹੈ। ਐਦਾਂ ਨਾ ਜੀ ਜਾਂਦਿਆਂ ਜਾਂਦਿਆਂ ਨੇ ਬਸ ਗਲਵੱਕੜੀ ਚ ਲਿਆ ਮਰਦਾਨਾ, ਗੁਰੂ ਨਾਨਕ ਦੀ ਗਲਵੱਕੜੀ ਵਿੱਚ ਮਰਦਾਨੇ ਦੇ ਸਾਹ ਪੂਰੇ ਹੋ ਗਏ। ਆਖੋ ਸਤਨਾਮ। ਬਸ ਉਦਣ ਦਾ ਮਰਦਾਨਾ ਗੁਰੂ ਨਾਨਕ ਨਾਲ ਜੁੜ ਗਿਆ। ਸਦੀਆਂ ਲੰਘ ਗਈਆਂ, ਵੇਲੇ ਲੰਘ ਗਏ, ਦਹਾਕੇ ਲੰਘ ਗਏ, ਸਾਲ ਲੰਘ ਗਏ, ਮਹੀਨੇ ਲੰਘ ਗਏ, ਦਿਨ ਲੰਘਦੇ ਜਾ ਰਹੇ ਨੇ, ਘੰਟੇ ਲੰਘਦੇ ਜਾ ਰਹੇ ਨੇ, ਮਿੰਟ ਲੰਘਦੇ ਜਾ ਰਹੇ ਨੇ, ਸੈਕਿੰਡ ਲੰਘਦੇ ਜਾ ਰਹੇ ਨੇ। ਮਰਦਾਨਾ ਅੱਜ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਤੇ ਗੁਰੂ ਨਾਨਕ ਅੱਜ ਵੀ ਇਸੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠਾ ਹੈ, ਵੱਖ ਨਹੀਂ ਕੀਤਾ। ਆਖੋ ਸਤਨਾਮ। ਗੱਜ ਕੇ ਆਖੋ ਸਤਨਾਮ। ਅੱਜ ਵੀ gurbani ਵਿੱਚ ਜੇ ਗੁਰੂ ਨਾਨਕ ਹੈ ਤੇ ਨਾਲ ਵਿੱਚ ਮਰਦਾਨਾ ਵੀ ਬਹਾਇਆ ਹੋਇਆ। ਚਾਰ ਸਿੱਖਾਂ ਵਿੱਚ ਮਰਦਾਨੇ ਦੀ ਬਾਣੀ ਵੀ ਹੈ, ਸ਼ਬਦ। ਮਰਦਾਨਾ ਅੱਜ ਵੀ ਨਾਲ ਨਾਲ ਚੱਲਦਾ। ਕ੍ਰਿਸ਼ਨ ਮਹਾਰਾਜ ਜੀ।